ਇਹ ਦੋ ਲੜਕਿਆਂ ਨੇ ਉਹਦੇ ਕੋਲੋਂ ਮੋਬਾਈਲ ਸਨੈਚ ਕੀਤਾ ਤੇ ਮੋਬਾਈਲ ਸਨੈਚ ਕਰਕੇ ਭੱਜ ਗਏ। ਅਰੈਸਟ ਕਰਨ ਤੋਂ ਬਾਅਦ ਫਿਰ ਇਹਨਾਂ ਕੋਲ ਜਿਹੜਾ ਇਹਨਾਂ ਨੇ ਮੋਬਾਈਲ ਸਨੈਚ ਕੀਤਾ ਸੀ ਫਲਾਈ ਦਾ, ਉਹ ਅਸੀਂ ਰਿਕਵਰ ਕਰ ਲਿਆ। ਕੇਸ ਰਜਿਸਟਰ ਕਰਕੇ ਤੇ ਤਫਤੀਸ਼ ਕਰਨ।
ਸਤਿ ਸ਼੍ਰੀ ਅਕਾਲ ਜੀ। ਮੈਂ ਇੱਕ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜਾ ਮੋਬਾਈਲ ਦਾ ਚੋਰ ਫੜਿਆ ਹੈ, ਉਹ ਕਿੱਥੋਂ, ਮਤਲਬ ਕਿਸ ਤਰ੍ਹਾਂ ਦਾ, ਕੀ ਮਾਮਲਾ ਹੈ?
ਇਹ ਚੋਰ ਨਹੀਂ ਹੈ ਜੀ, ਇਹ ਸਨੈਚਰ ਹੈ। ਇੱਕ ਲੜਕਾ ਸੀ ਹਰੀ ਰਾਮ, 8 ਤਰੀਕ ਦੀ ਰਾਤ ਨੂੰ ਇਹ ਜਾਂਦੇ ਸੀ ਆਪਣੇ ਘਰ ਨੂੰ ਤੇ ਇਹ ਦੋ ਲੜਕਿਆਂ ਨੇ ਉਹਦੇ ਕੋਲੋਂ ਮੋਬਾਈਲ ਸਨੈਚ ਕੀਤਾ ਤੇ ਮੋਬਾਈਲ ਸਨੈਚ ਕਰਕੇ ਭੱਜ ਗਏ। ਪੁਲਿਸ ਪਾਰਟੀ ਨੂੰ ਜਦੋਂ ਪਤਾ ਲੱਗਾ, ਇਹਨਾਂ ਨੇ ਫਿਰ ਘੇਰਾ ਪਾ ਕੇ ਅਸੀਂ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ। ਇੱਕ ਦਾ ਨਾਮ ਲਵਪ੍ਰੀਤ ਸਿੰਘ ਤੇ ਇੱਕ ਦਾ ਨਾਮ ਨੰਨੂ। ਅਰੈਸਟ ਕਰਨ ਤੋਂ ਬਾਅਦ ਫਿਰ ਇਹਨਾਂ ਕੋਲ ਜਿਹੜਾ ਇਹਨਾਂ ਨੇ ਮੋਬਾਈਲ ਸਨੈਚ ਕੀਤਾ ਸੀ ਫਲਾਈ ਦਾ, ਉਹ ਅਸੀਂ ਰਿਕਵਰ ਕਰ ਲਿਆ। ਕੇਸ ਰਜਿਸਟਰ ਕਰਕੇ ਤੇ ਤਫਤੀਸ਼ ਕਰਨ ਲਈ।
ਇਹ ਕਿੰਨੇ ਚਿਰ 'ਚ ਟਰੇਸ ਹੋ ਗਿਆ ਜੀ?
ਇਹ ਮਿਨੀਮਮ 2 ਘੰਟੇ ਦੇ ਅੰਦਰ ਅੰਦਰ ਹੀ ਇਹਨੂੰ ਟ੍ਰੇਸ ਕਰਕੇ ਤੇ ਇਹਨੂੰ ਕਾਬੂ ਕਰ ਲਿਆ ਦੋਨਾਂ ਦੋਸ਼ੀਆਂ ਨੂੰ।
ਤੇ ਇਹਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਸ ਮੁੰਡੇ ਤੇ?
ਉਹ ਤਫਤੀਸ਼ ਚੱਲਣ ਦੀ ਹੈ। ਉਹ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਕੋਈ ਗੱਲ ਸਾਹਮਣੇ ਆਊਗੀ, ਉਹਨਾਂ ਦੇ ਵਿੱਚ ਇਹਨਾਂ ਦੀ ਕਾਰਵਾਈ ਹੋਊਗੀ ਨਾਲ।
ਠੀਕ ਹੈ ਜੀ, ਧੰਨਵਾਦ ਜੀ।
Thank you. ਇਹ ਦੋ ਲੜਕਿਆਂ ਨੇ ਉਹਦੇ ਕੋਲੋਂ ਮੋਬਾਈਲ ਸਨੈਚ ਕੀਤਾ ਤੇ ਮੋਬਾਈਲ ਸਨੈਚ ਕਰਕੇ ਭੱਜ ਗਏ। ਅਰੈਸਟ ਕਰਨ ਤੋਂ ਬਾਅਦ ਫਿਰ ਇਹਨਾਂ ਕੋਲ ਜਿਹੜਾ ਇਹਨਾਂ ਨੇ ਮੋਬਾਈਲ ਸਨੈਚ ਕੀਤਾ ਸੀ ਫਲਾਈ ਦਾ, ਉਹ ਅਸੀਂ ਰਿਕਵਰ ਕਰ ਲਿਆ। ਕੇਸ ਰਜਿਸਟਰ ਕਰਕੇ ਤੇ ਤਫਤੀਸ਼ ਕਰਨ।
ਸਤਿ ਸ਼੍ਰੀ ਅਕਾਲ ਜੀ। ਮੈਂ ਇੱਕ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜਾ ਮੋਬਾਈਲ ਦਾ ਚੋਰ ਫੜਿਆ ਹੈ, ਉਹ ਕਿੱਥੋਂ, ਮਤਲਬ ਕਿਸ ਤਰ੍ਹਾਂ ਦਾ, ਕੀ ਮਾਮਲਾ ਹੈ?
ਇਹ ਚੋਰ ਨਹੀਂ ਹੈ ਜੀ, ਇਹ ਸਨੈਚਰ ਹੈ। ਇੱਕ ਲੜਕਾ ਸੀ ਹਰੀ ਰਾਮ, 8 ਤਰੀਕ ਦੀ ਰਾਤ ਨੂੰ ਇਹ ਜਾਂਦੇ ਸੀ ਆਪਣੇ ਘਰ ਨੂੰ ਤੇ ਇਹ ਦੋ ਲੜਕਿਆਂ ਨੇ ਉਹਦੇ ਕੋਲੋਂ ਮੋਬਾਈਲ ਸਨੈਚ ਕੀਤਾ ਤੇ ਮੋਬਾਈਲ ਸਨੈਚ ਕਰਕੇ ਭੱਜ ਗਏ। ਪੁਲਿਸ ਪਾਰਟੀ ਨੂੰ ਜਦੋਂ ਪਤਾ ਲੱਗਾ, ਇਹਨਾਂ ਨੇ ਫਿਰ ਘੇਰਾ ਪਾ ਕੇ ਅਸੀਂ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ। ਇੱਕ ਦਾ ਨਾਮ ਲਵਪ੍ਰੀਤ ਸਿੰਘ ਤੇ ਇੱਕ ਦਾ ਨਾਮ ਨੰਨੂ। ਅਰੈਸਟ ਕਰਨ ਤੋਂ ਬਾਅਦ ਫਿਰ ਇਹਨਾਂ ਕੋਲ ਜਿਹੜਾ ਇਹਨਾਂ ਨੇ ਮੋਬਾਈਲ ਸਨੈਚ ਕੀਤਾ ਸੀ ਫਲਾਈ ਦਾ, ਉਹ ਅਸੀਂ ਰਿਕਵਰ ਕਰ ਲਿਆ। ਕੇਸ ਰਜਿਸਟਰ ਕਰਕੇ ਤੇ ਤਫਤੀਸ਼ ਕਰਨ ਲਈ।
ਇਹ ਕਿੰਨੇ ਚਿਰ 'ਚ ਟਰੇਸ ਹੋ ਗਿਆ ਜੀ?
ਇਹ ਮਿਨੀਮਮ 2 ਘੰਟੇ ਦੇ ਅੰਦਰ ਅੰਦਰ ਹੀ ਇਹਨੂੰ ਟ੍ਰੇਸ ਕਰਕੇ ਤੇ ਇਹਨੂੰ ਕਾਬੂ ਕਰ ਲਿਆ ਦੋਨਾਂ ਦੋਸ਼ੀਆਂ ਨੂੰ।
ਤੇ ਇਹਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਸ ਮੁੰਡੇ ਤੇ?
ਉਹ ਤਫਤੀਸ਼ ਚੱਲਣ ਦੀ ਹੈ। ਉਹ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਕੋਈ ਗੱਲ ਸਾਹਮਣੇ ਆਊਗੀ, ਉਹਨਾਂ ਦੇ ਵਿੱਚ ਇਹਨਾਂ ਦੀ ਕਾਰਵਾਈ ਹੋਊਗੀ ਨਾਲ।
ਠੀਕ ਹੈ ਜੀ, ਧੰਨਵਾਦ ਜੀ।
Thank you.
ਇਹ ਦੋ ਲੜਕਿਆਂ ਨੇ ਉਹਦੇ ਕੋਲੋਂ ਮੋਬਾਈਲ ਸਨੈਚ ਕੀਤਾ ਤੇ ਮੋਬਾਈਲ ਸਨੈਚ ਕਰਕੇ ਭੱਜ ਗਏ। ਅਰੈਸਟ ਕਰਨ ਤੋਂ ਬਾਅਦ ਫਿਰ ਇਹਨਾਂ ਕੋਲ ਜਿਹੜਾ ਇਹਨਾਂ ਨੇ ਮੋਬਾਈਲ ਸਨੈਚ ਕੀਤਾ ਸੀ ਫਲਾਈ ਦਾ, ਉਹ ਅਸੀਂ ਰਿਕਵਰ ਕਰ ਲਿਆ। ਕੇਸ ਰਜਿਸਟਰ ਕਰਕੇ ਤੇ ਤਫਤੀਸ਼ ਕਰਨ ਲਈ।
ਸਤਿ ਸ਼੍ਰੀ ਅਕਾਲ ਜੀ। ਮੈਂ ਇੱਕ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜਾ ਮੋਬਾਈਲ ਦਾ ਚੋਰ ਫੜਿਆ ਹੈ, ਉਹ ਕਿੱਥੋਂ ਮਤਲਬ ਕਿਸ ਤਰ੍ਹਾਂ ਦਾ ਕੀ ਮਾਮਲਾ ਹੈ?
ਇਹ ਚੋਰ ਨਹੀਂ ਹੈ ਜੀ, ਇਹ ਸਨੈਚਰ ਹੈ। ਇੱਕ ਲੜਕਾ ਸੀ ਹਰੀ ਰਾਮ, 8 ਤਰੀਕ ਦੀ ਰਾਤ ਨੂੰ ਇਹ ਜਾਂਦੇ ਸੀ ਆਪਣੇ ਘਰ ਨੂੰ ਤੇ ਇਹ ਦੋ ਲੜਕਿਆਂ ਨੇ ਉਹਦੇ ਕੋਲੋਂ ਮੋਬਾਈਲ ਸਨੈਚ ਕੀਤਾ ਤੇ ਮੋਬਾਈਲ ਸਨੈਚ ਕਰਕੇ ਭੱਜ ਗਏ। ਪੁਲਿਸ ਪਾਰਟੀ ਨੂੰ ਜਦੋਂ ਪਤਾ ਲੱਗਾ, ਇਹਨਾਂ ਨੇ ਫਿਰ ਘੇਰਾ ਪਾ ਕੇ ਅਸੀਂ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ। ਇੱਕ ਦਾ ਨਾਮ ਲਵਪ੍ਰੀਤ ਸਿੰਘ ਤੇ ਇੱਕ ਦਾ ਨਾਮ ਨੰਨੂ। ਅਰੈਸਟ ਕਰਨ ਤੋਂ ਬਾਅਦ ਫਿਰ ਇਹਨਾਂ ਕੋਲ ਜਿਹੜਾ ਇਹਨਾਂ ਨੇ ਮੋਬਾਈਲ ਸਨੈਚ ਕੀਤਾ ਸੀ ਫਲਾਈ ਦਾ, ਉਹ ਅਸੀਂ ਰਿਕਵਰ ਕਰ ਲਿਆ। ਕੇਸ ਰਜਿਸਟਰ ਕਰਕੇ ਤੇ ਤਫਤੀਸ਼ ਕਰਨ ਲਈ।
ਇਹ ਕਿੰਨੇ ਚਿਰ 'ਚ ਟਰੇਸ ਹੋ ਗਿਆ ਜੀ?
ਇਹ ਮਿਨੀਮਮ 2 ਘੰਟੇ ਦੇ ਅੰਦਰ ਅੰਦਰ ਹੀ ਇਹਨੂੰ ਟ੍ਰੇਸ ਕਰਕੇ ਤੇ ਇਹਨੂੰ ਕਾਬੂ ਕਰ ਲਿਆ ਦੋਨੇ ਦੋਸ਼ੀ ਨੂੰ।
ਤੇ ਇਹਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਸ ਮੁੰਡੇ ਤੇ?
ਉਹ ਤਫਤੀਸ਼ ਚੱਲਣ ਦੀ ਹੈ, ਉਹ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਕੋਈ ਗੱਲ ਸਾਹਮਣੇ ਆਊਗੀ, ਉਹਨਾਂ ਦੇ ਵਿੱਚ ਇਹਨਾਂ ਦੀ ਕਾਰਵਾਈ ਹੋਊਗੀ ਨਾਲ।
ਠੀਕ ਹੈ ਜੀ, ਧੰਨਵਾਦ ਜੀ।
Thank you.